ਬਟਾਲਾ ਦੇ ਐਮਐਲਏ ਅਮਨਸ਼ੀਰ ਸਿੰਘ ਸ਼ੇਰੀ ਕਲਸੀਵਲੋਂ ਬਟਾਲਾ ਦੀ ਤਹਿਸੀਲ ਕੰਪਲੈਕਸ ਦਾ ਰੱਖਿਆ ਇਹ ਯਾਰ ਇਹ ਠੰਡ ਵੀ ਲੱਗ ਰਹੀ ਹੈ ਗਰਮੀ ਇਸ ਮੌਕੇ ਬਟਾਲਾ ਦੇ ਐਮਐਲਏ ਐਮਐਲਏ ਸ਼੍ਰੀ ਹਰਗੋਬਿੰਦ ਜੀ ਨੂੰ ਸਮਾਪ੍ਰੀਤ ਪਹੁੰਚਦਾ ਸਾਰੇ ਉਹ ਪਰਮਾਤਮਾ ਜਿਹੜਾ ਉਹਦੀ ਕਲਾ ਹੈ ਉਹ ਵਖਾਲਦਾ ਹੈ ਪਰ ਹਾਂ ਸਾਡੇ ਸਿਆਸਤਦਾਨਾਂ ਦੀ ਇਹ ਹੈ ਵੀ ਜੇ ਮੌਕਾ ਮਿਲਿਆ ਕੁਝ ਵਧੀਆ ਕਰਦੇ ਆ ਬਥਾਲੀ ਕਿਉਂਕਿ ਲੋਕਾਂ ਨੇ ਬੜੀਆਂ ਆਸ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਹੁੰਦੀਆਂ ਨੇ ਉਹਨਾਂ ਨੂੰ ਆਸ ਹੁੰਦੀ ਹੈ ਵੀ ਕੋਈ ਨਾ ਕੋਈ ਵਧੀਆ ਜਿਹੜੇ ਸਾਡੇ ਜਿਹੜੇ ਆਗੂ ਨੇ ਸਾਡੇ ਸ਼ਹਿਰ ਬਾਰੇ ਸੋਚਣਗੇ ਸੋ ਮੈਂ ਆ 3 ਮਹੀਨੇ ਹੋਣੇ ਆ ਜੀ ਜਿਹੜਾ 2 ਸਾਲ ਰਹਿ ਗਏ ਨੇ 3 ਮਹੀਨੇ ਹੋਣੇ ਮਾਰਚ ਦੇ ਵਿੱਚ ਸਾਨੂੰ ਪਰ ਜਦੋਂ ਦਾ ਵੀ ਤੁਰੇ ਆ ਉਦੋਂ ਦਾ ਬੈਠ ਕੇ ਨਹੀਂ ਦੇਖਿਆ ਕੁਈ ਨਾ ਕੋਈ ਵਧੀਆ ਬਟਾਲੇ ਦੀ ਨਹਾਰ ਬਦਲਣ ਦਾ ਮਤਲਬ ਜੋਰ ਲਾ ਰਹੇ ਆ ਪਰ ਮੈਨੂੰ ਆਸ ਹੈ ਵੀ ਅੱਗੇ ਨਾਲੋਂ ਲੋਕ ਕਹਿੰਦੇ ਨੇ ਵੀ ਅੱਗੇ ਨਾਲੋਂ ਬਟਾਲਾ ਬਸ ਇਦੀ 11 ਕਰੋੜ ਦਾ ਤਸਦੀਕ ਹੋ ਗਿਆ ਸਰ ਸਾਡੇ ਐਕਸ਼ਨ ਸਾਹਿਬ ਹਰਜੋਤ ਹਣੀ ਉਹ ਆਪਣੇ ਇਹਦਾ ਸਾਰਾ ਕਰ ਰਹੇ ਨੇ ਔਰ ਇਹ ਆ ਵੀ ਇਹ ਟਾਈਮ ਬਾਉਂਡ ਜਿਹੜਾ ਉਹ ਬਕਾਇਦਾ ਡਾਕੂਮੈਂਟਲੀ ਜਿਹੜਾ ਸਾਡਾ ਐਗਰੀਮੈਂਟ ਹੋਇਆ ਉਹ ਆਪਣੇ ਟਾਈਮ ਬਾਉਂਡ ਦੇ ਅਕੋਰਡਿੰਗ ਕੰਮ ਕਰਨਗੇ ਵਧੀਆ ਕੰਪਲੈਕਸ ਬਣੂਗਾ ਕੇਜਰੀਵਾਲ ਐਡੀ ਲੈ ਭਜਾਈ ਦੱਤੀ ਹੈ ਭਾਜਪਾ ਇਹ ਸਰ ਕੇਜਰੀਵਾਲ ਸਾਹਿਬ ਨੂੰ ਨਹੀਂ ਭਜਾਈ ਕੇਜਰੀਵਾਲ ਸਾਹਿਬ ਨੇ ਭਜਾਏ ਉਹਨਾਂ ਨੂੰ ਡਰ ਲੱਗਾ ਅੱਗੇ ਲੋਕ ਸਭਾ ਦੀਆਂ ਇਲੈਕਸ਼ਨਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹਾਂ ਬੀਜੇਪੀ ਨੂੰ ਖਤਰਾ ਕਿਸੇ ਤੋਂ ਨਹੀਂ ਹੈ ਸਿਵਾਏ ਅਰਵਿੰਦ ਕੇਜਰੀਵਾਲ ਦੇ ਅਸੋ ਉਹਨਾਂ ਦੇ ਮਗਰ ਲੱਗੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਬਾ ਲਈਏ ਪਰ ਇੱਕ ਗੱਲ ਦੱਸਾਂ ਜੀ ਇਹ ਹਿੰਦੁਸਤਾਨੀਆਂ ਦੇਖੋ ਉਹਨਾਂ ਜਿਹੜਾ ਜਿੰਨਾ ਕਿ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਨਾ ਉਹ ਨਾ ਉੱਬਰ ਕੇ ਬਾਹਰ ਆਉਂਦਾ ਕਿੰਨੀਆਂ ਸ਼ਖਸੀਅਤਾਂ ਜਿਹੜੀਆਂ ਆਪਸ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਕਰੇ ਇਹ ਜੀ ਹਾਈ ਕਮਾਂਡ ਦਾ ਫੈਸਲਾ ਜਦੋਂ ਸਾਨੂੰ ਮੈਸੇਜ ਆ ਜਾਊਗਾ ਉਦੋਂ ਤੁਹਾਨੂੰ ਕਨਵੇ ਕਰਦਾਂਗੇ ਹੱਲੇ ਸਾਨੂੰ ਕੋਈ ਮੈਸੇਜ ਆਪਸ ਦੇ ਵਿੱਚ ਤੇ ਬਿਆਨਬਾਜ਼ੀ ਤੇ ਬੜੀ ਰੁਕੀ ਜੀ ਹੋਈ ਕਨ ਕਿਹਨਾਂ ਦੀ ਆਮਦੀ ਤੇ ਕਾਂਗਰਸ ਨਹੀਂ ਨਹੀਂ ਉਹ ਤੇ ਆਪਸ ਹੀ ਕਰੀ ਜਾਂਦੇ ਹੋ ਸਿੱਧੂ ਅਲੱਗ ਕਰੀ ਜਾਂਦਾ ਦੂਜੇ ਅਲੱਗ ਕਰੀ ਜਾਂਦੇ ਉਹ ਉਧਰੋਂ ਵੇਲੇ ਹੋਣਗੇ ਤੇ ਸਾਡੇ ਵੱਲ ਗੱਲ ਖੜਵਾਂਗੇ ਠੀਕ ਹੈ ਨਾ ਪਰ ਆਪਾਂ ਦੇ ਸਾਡਾ ਦੇ ਇੱਕੋ ਕੰਮ ਹੈ ਜੀ ਕਿਸੇ ਦੀ ਲਕੀਰ ਨੂੰ ਮਟਾਓ ਨਾ ਆਪਣੀ ਲਕੀਰ ਲੰਮੀ ਖਿੱਚ ਲੈ ਠੀਕ ਹੈ ਜੀ ਬਾਬਾ ਜੀ ਆਓ ਬੱਲੇ ਸਾਹਿਬ ਕਿੱਥੇ ਨਮਰ ਬੋਲੇ ਭਾਈ ਅੱਖਰ ਦਿੱਤਾਗਾ ਜਪੋਲਾ ਇਨਸਾਨ ਹਾਂ ਜੀ ਰਕਾ

ਤਾਨੂੰ ਇਹੋ ਬੇਨਤੀ ਕਰਦੇ ਨੇ ਆਪਾਂ ਜੀ ਇੱਕ ਮੌਕਾ ਦੇ ਦਿਓ ਤੁਸੀਂ ਦਿੱਤਾ ਰਾਤੀ 12 ਵਜੇ ਹੋ ਰਿਹਾ ਹੈ ਸਾਡੀ ਖਰਾਕ ਕੀ ਹੈ ਸਾਡੀ ਖਰਾਕ ਜਿਹੜੀ ਹੈ ਜਦੋਂ ਕੋਈ ਜਦੋਂ ਅੰਦਰ ਦਾ ਯਾਰ ਪਟਾਲਾ ਬਦਲ ਰਿਹਾ ਹੈ ਇਹ ਰੋ ਜੇਰ ਫੋਟੋ ਨੂੰ ਦੋ ਇੰਚ ਹਾਂ ਆ ਇਧਰ ਆਓ ਦੋ ਮਿੰਟ ਬਤਾਓ ਇੱਕ ਮਿੰਟ ਦੀ ਦੋ ਮਿੰਟ ਦੀ